ਕਤਲ ਦੇ ਮਾਮਲੇ ਦੇ ਵਿੱਚ ਨਹੀਂ ਹੋਈ ਗ੍ਰਿਫਤਾਰੀ ਤਾਂ ਪਰਿਵਾਰ ਕੇ ਮੈਂਬਰ ਖੁਦ ਹੀ ਕਚਹਿਰੀ ਦੇ ਵਿੱਚੋਂ ਅਚਕਕੇ ਲੈ ਗਏ ਕਤਲ ਦੇ આરોપીਆਂ ਨੂੰ ਅਤੇ ਲੈ ਗਏ ਥਾਣੇ ਇਸ ਨੂੰ ਲੈ ਕੇ ਪਰਿਵਾਰ ਕੇ ਮੈਂਬਰਾਂ ਕੀਤਾ ਹਗਾਮਾ ਮਾਮਲਾ ਫਤੇਗੜ ਚੂੜੀਆਂ ਥਾਣੇ ਦੇ ਅਧੀਨ ਪੈਂਦੇ ਇੱਕ ਪਿੰਡ ਦਾ ਜਿੱਥੇ 4 ਵਿਅਕਤੀਆਂ ਤੇ ਕਤਲ ਦਾ ਮਾਮਲਾ ਦਰਜ ਹੋਇਆ ਹੈ ਤੇ ਉਹ ਅਦਾਲਤ ਦੇ ਵਿੱਚ ਪੇਸ਼ੀ ਪੁੱਗਤਣ ਦੇ ਲਈ ਆਏ ਸੀ ਲੇਕਿਨ ਜਿਹਦੇ ਵਿਅਕਤੀਆਂ ਦਾ ਕਤਲ ਹੋਇਆ ਜਿੰਨੇ ਵਿਅਕਤੀਆਂ ਦਾ ਇੱਕ ਵਿਅਕਤੀ ਮਰਿਆ ਹੈ ਉਹਨਾਂ ਦਾ ਕਹਿਣਾ ਹੈ ਕਿ ਪੁਲਿਸ ਉਹਨਾਂ ਨੂੰ ਵਾਰ-ਵਾਰ ਪਰੇਸ਼ਾਨ ਕਰ ਰਹੀ ਹੈ ਇਹ ਮੇਰੇ ਵਿਅਕਤੀ ਇਸ ਮਾਮਲੇ ਦੇ ਵਿੱਚ ਜਿਨ੍ਹਾਂ ਦੇ ਮਾਮਲਾ ਦਰਜ ਹੈ ਉਹਨਾਂ ਨੂੰ ਆਪਾਂ ਗ੍ਰਿਫਤਾਰ ਨਹੀਂ ਕਰ ਰਹੀ ਪੁਲਿਸ ਬਲ ਹੋਏ ਇਹ ਗੱਲ ਕਹੀ ਜਾ ਰਹੀ ਹੈ ਕਿ ਸਾਨੂੰ ਬੰਦੇ ਮੈਲੜੀ ਦੇ ਸਾਡੇ ਵੱਲ ਗ੍ਰਿਫਤ ਕੀਤੀ ਜਾ ਰਹੀ ਹੈ ਲੇਕਿਨ ਅੱਜ ਇਹ ਜਦੋਂ ਅਦਾਲਤ ਦੇ ਵਿੱਚ ਪਹੁੰਚੇ ਤਾਂ ਇਹਨਾਂ ਵੱਲੋਂ ਖੁਦ ਹੀ ਇਹ ਖੌਫਨਾਕ ਕਦਮ ਚੁੱਕਿਆ ਦੋ ਵਿਅਕਤੀਆਂ ਜਿਹੜੇ ਆਪਣਾ ਪਿਓ-ਪੁੱਤ ਸਨ ਇੱਕ ਕਾਰ ਦੇ ਵਿੱਚ ਸਵਾਰ ਸਨ ਉਹਨਾਂ ਨੂੰ ਇਹਨਾਂ ਨੇ ਚੁੱਕ ਕੇ ਥਾਣੇ ਫਤਿਹ ਵੱਲ ਚੁੜੀਆਂ ਲਿਆਂਦਾ ਗਿਆ ਤੇ ਉੱਥੇ ਇਹਨਾਂ ਵੱਲੋਂ ਮਨ ਕੀਤੀ ਜਾ ਰਹੀ ਕਿ ਇਹਨਾਂ ਦੀ ਅਰੈਸਟ ਪਾਈ ਜਾਵੇ। ਦੂਜੇ ਪਾਸੇ ਇਸ ਸਬੰਧੀ ਪੁਲਿਸ ਦੇ ਅਧਿਕਾਰੀਆਂ ਦਾ ਕਹਿਣਾ ਹੈ ਕਿ ਇਸ ਸਬੰਧੀ ਇਨਕੁਆਇਰੀ ਚੱਲ ਰਹੀ ਹੈ। ਅਜੇ ਤੱਕ ਕਤਲ ਦੇ ਜਿਹੜੇ ਦੋਸ਼ ਲਗਾਏ ਗਏ ਨੇ ਉਹ ਹਜੇ ਤੱਕ ਸਾਬਤ ਨਹੀਂ ਹੋਏ ਜਿਸ ਨੂੰ ਲੈ ਕੇ ਉਹਨਾਂ ਵੱਲੋਂ ਜੋ ਇਨਕੁਆਇਰੀ ਕੀਤੀ ਜਾ ਰਹੀ ਹੈ ਤੇ ਅਗਲੀ ਕਾਰਵਾਈ ਉਸ ਤੋਂ ਬਾਅਦ ਹੀ ਕੀਤੀ ਜਾਵੇਗੀ। ਔਰ ਉਹਨੂੰ ਸਰਾਉਣਾ ਇੱਕ ਸੀ ਪੂਰਾ ਪਾਵਲਾ। ਬੇਨਤੀ ਇਦਾਂ ਜੀ ਕਿ ਇਹਨਾਂ ਨੇ ਦੂਜੀ ਪਾਰਟੀ ਵਾਲਿਆਂ ਨੇ ਜਿਹੜਾ ਕਿ ਉਹਨਾਂ ਦੇ ਉੱਤੇ ਕਤਲ ਦਾ ਕੇਸ ਪਾਇਆ ਸੀ ਉਹਦੇ ਵਿੱਚ ਉਹ ਬੇਗੁਨਾਹ ਮਤਲਬ ਸਾਬਤ ਹੋਏ ਨੇ ਤੇ ਉਹ ਕੋਰਟ ਵਿੱਚ ਗਏ ਸੀ ਲੇਕਿਨ ਕੋਰਟ ਦੇ ਵਿੱਚੋਂ ਉਥੋਂ ਜੋਗਾ ਸਿੰਘ ਸੰਦੀਪ ਸਿੰਘ ਤੇ ਹੋਰ ਉਹਨਾਂ ਦੇ ਸੰਬੰਧੀ ਜਿਹੜੇ ਆ ਉਹ ਸਰਦਾਰ ਹਰਪ੍ਰੀਤ ਸਿੰਘ ਨੂੰ ਨੰਬਰਦਾਰ ਨੂੰ ਅਤੇ ਉਹਨਾਂ ਦੇ ਬੇਟੇ ਨੂੰ ਚੁੱਕ ਕੇ ਤੇ ਉਥੋਂ ਗੱਡਨੈਪ ਕਰਕੇ ਇਹ ਫਰਿਗੜ ਤੂੜੀਆਂ ਥਾਣੇ ਦੇ ਵਿੱਚ ਲੈ ਆਏ ਨੇ ਜੋ ਕਿ ਮਤਲਬ ਉਹ ਕਾਨੂੰਨੀ ਕਾਰਵਾਈ ਚੱਲਦੀ ਆ ਉਹਨਾਂ ਦਾ ਮਤਲਬ ਜੋ ਵੀ ਉਹ ਚੱਲਣ ਰਿਹਾ ਉਹਨਾਂ ਦਾ ਫਰਜ਼ ਨਹੀਂ ਕੋਈ ਕਿਸੇ ਨੂੰ ਗੱਡੀ ਨੈਪ ਕਰਨਾ ਲੇਕਿਨ ਉਹ ਗੱਡੀ ਨੈਪ ਕਰਕੇ ਫੜੇ ਫੜੀ ਚੂੜੀਆਂ ਠਾਣੇ ਚ ਲੈ ਆਏ ਨੇ ਤੇ ਬਿਕਾਰਿਆ ਕੋਰਟ ਦੇ ਵਿੱਚ ਉਹਨਾਂ ਨੇ ਕੀਤਾ ਜੀ ਉਹਨਾਂ ਨੂੰ ਕੀ ਸਾਫ ਸੋਣੇ ਜੀ ਕਿਤਨਾ ਦਾ ਇਨਸਾਨ ਇਨਸਾਨ ਜੀ ਉਹ ਸਾਚਾ ਜੀ ਸਾਚੇ ਨਿਤਰੇ ਮਤਲਬ ਕਾਰਵਾਈ ਕਿਤਨੀ ਆਦੀ ਕਾਰਵਾਈ ਚੰਗੇ ਕਾਰਵਾਈ ਉਹਨਾਂ ਤੇ ਪਰਚਾ ਹੋਣਾ ਚਾਹੀਦਾ ਜੀ ਜਿਨ੍ਹਾਂ ਨੇ ਗੱਡੀਆਂ ਡਰਾਈਵ ਕੀਤਾ ਉਹ ਗੱਡੀ ਤੇ ਲੈ ਕੇ ਆਏ ਜੀ ਉਹਨਾਂ ਨੂੰ ਨਾਲੇ ਮਾਰਕਟਾਈ ਵੀ ਕੀਤੀ ਆ ਤੇ ਉਹਨਾਂ ਦੇ ਮਤਲਬ ਉਹਨਾਂ ਨੂੰ ਮਾਰਕਟਾਈ ਕਰਕੇ ਉਹਨਾਂ ਦੀ ਪੱਗ ਪੁੱਗ ਲਾ ਕੇ ਅੱਧਰੋਂ ਆਪ ਗੱਡੀ ਚਲਾ ਕੇ ਲੈ ਆਏ ਜੀ ਤੇ ਅਸੀਂ ਕਹਿੰਦੇ ਆ ਵੀ ਜੋ ਇਹ ਨੂੰ ਸਾਫ ਹੋਣਾ ਚਾਹੀਦਾ ਬਿਲਕੁਲ ਬਿਲਕੁਲ ਮਤਲਬ ਦੁੱਧ ਤੋਂ ਦੁੱਧ ਤੇ ਪਾਣੀ ਤੋਂ ਪਾਣੀ ਨਿਕਲਣਾ ਚਾਹੀਦਾ ਕਿਹਾਇਆ ਸੋਰਾ ਨੇ ਅੱਛਾ ਤੋਂ ਉਹਨਾਂ ਦਾ ਜ਼ਮੀਨ ਦਾ ਝਗੜਾ ਚੱਲਦਾ ਸੀ ਪਿੰਡ ਵਿੱਚ ਉਹ ਤਰੀਕ ਦੇ ਮਾਮਲੇ 'ਚ ਹੀ ਗਏ ਸੀ ਤੋਂ ਉਹਨਾਂ ਰਸਤੇ ਵਿੱਚੋਂ ਕੋਰਟ ਦੇ ਬਾਹਰੋਂ ਚੁੱਕ ਲੈਂਦਾ ਇਹਨਾਂ ਨੇ ਸਾਰਿਆਂ ਨੇ ਅਸੀਂ ਤੇ ਫੇਸਬੁੱਕ ਤੇ ਵੀਡੀਓ ਵਕੀਤ ਐਂ ਉਤੋਂ ਹੀ ਭੱਜੇ ਇੱਥੇ ਤੇ ਇਹਨਾਂ ਥਾਣੇ 'ਚ ਚੁੱਕ ਕੇ ਲੈਂਦਾ ਸਾਨੂੰ ਇਨਸਾਫ ਹੋਣਾ ਚਾਹੀਦਾ ਠੀਕ ਤੇ ਜਿਹੜਾ ਨਾ ਠੂਠਾ ਸਾਡੇ ਤੇ ਕਤਲ ਕੇਸ ਪਾਇਆ ਹੈ ਸਬੂਤ ਲਿਓਣ ਆਪਣੇ ਆਹੀਂ ਆਪਣੇ ਕੱਠੇ ਕਰਕੇ ਦਿੱਤੇ ਨੇ ਇਹ ਵੀ ਦੇਣ ਤਾਂ ਇਹਦਾ ਜਿੰਨੂੰ ਮਰਜੀ ਸਾਡੇ ਘਰ ਦੇ ਪਰਿਵਾਰਕ ਮੈਂਬਰ ਜਿਹੜਾ ਬਾਅਦ ਜਾ ਕੇ ਜਿੰਨੂੰ ਮਰਜ਼ੀ ਚੋਕ ਲੈ ਆ ਕਰਨਗੇ ਉਹ ਵੀਡੀਓ ਵਿੱਚ ਉਹਨਾਂ ਬੰਦਿਆਂ ਦੀ ਵੀਡੀਓ ਆਉਂਦੀ ਜਰ ਜਿਹੜੇ ਹੁਣ ਦੇ ਵਿੱਚ ਅਸੀਂ ਇੱਥੇ ਹੀ ਆਏ ਭੱਜੇ ਵੀ ਵੀਡੀਓ ਵੇਖੇ ਠਾਣੇ ਆਏ ਇਹ ਤਾਂ ਹੁਣ ਇਹ ਦੱਸਣਗੇ ਵੀ ਕੀ ਹਿਸਾਬ ਦਾ ਗਲਤ ਕੰਮ ਹੈ ਗਲਤ ਕੰਮ ਨਹੀਂ ਹੈ ਤੇ ਜਿਤਨਾ ਮਰਜੀ ਚੋਕ ਲਾਂਗੇ ਫੇਰ ਇਹ ਪਿੰਡ ਵਾਲੇ ਜੋ ਵੀ ਕਰ ਸਕਦੇ ਆ ਪਰ ਇਹ ਆਮ ਆਦਮੀ ਸਰਧਕਾਰ ਕਿਸੇ ਨੂੰ ਚੋਕ ਕੇ ਲੈ ਆ ਕੇ ਤੇ ਕੁੱਟ ਮਾਰ ਕਰੋ ਤੁਹਾਨੂੰ ਕੋਈ ਠਾਂੇ ਥੁਰਕੋ ਬਿਲਕੁਲ ਸਹੀ ਹੈ ਸਾਬਾ ਜੀ ਇਹ ਸਰ ਇਹ ਹੀ ਤਰੀਕ ਹੈ ਚੌਥੇ ਮਹੀਨੇ April ਦੇ ਚ ਮੇਰੇ ਫਾਜ਼ਲ ਸਾਹਿਬ ਦਾ ਕਤਲ ਹੋਇਆ ਜੀ ਇਹ ਬੰਦੇ ਬਾਈ ਨੇਮ ਹਰਪਜਨ ਸਿੰਘ ਨੂੰ ਚਾਰ ਜਾਣੇ ਦੋਸ਼ੀ ਜਿਹੜੇ ਮੇਣ ਆ ਦੋ ਅਣਪਛਾਤੇ ਆ ਇਹ ਬੰਦੇ ਆnde ਆ ਕਿ ਅਨੁ ਗਵਾ ਕਰਕੇ ਮਹੀਨਾ ਪੂਰਾ ਗਿਆ ਪੁਲਿਸ ਪ੍ਰਸ਼ਾਸਨ ਨੇ ਕੋਈ ਉਹਨਾਂ ਦੇ ਘਰ ਰੇਡ ਆ ਗੱਡੀ ਇੱਕ ਵਾਰੀ ਬਰਾਮਤ ਕਰਾਈ ਆ ਫੜ ਕੇ ਛੱਡ ਦਿੱਤੀ ਆ ਤੋਂ ਉਤੋਂ ਬਾਅਦ ਅੱਜ ਬਟਾਰਾ ਰੋਡ ਤੋਂ ਹੀ ਹਰਪਜਨ ਸਿੰਘ ਨੂੰ ਇੱਥੇ ਲਿਆ ਕੇ ਜੇ ਗਵਾਹ ਕਰਨ ਵਾਲੀ ਗੱਲ ਕਰਨ ਦੇ ਆ ਜੇ ਗਵਾਹ ਕੀਤਾ ਹੁੰਦਾ ਥਾਣੇ ਲੈ ਕੇ ਆਉਣਾ ਸੀ ਮੇਰੇ ਬਾਪ ਦਾ ਉਹਨਾਂ ਨੇ ਕਤਲ ਕੀਤਾ ਆ ਜੀ ਉਹ ਬੰਦੇ ਲਿਆ ਕੇ ਥਾਣੇ ਦਿੱਤੇ ਆ ਗੱਡੀ ਵੀ ਬਰਾਮਦ ਕਰਤੀ ਆ ਜਿਹੜੀ ਗੱਡੀ ਦੇ ਵਿੱਚ ਉਹਨਾਂ ਨੇ ਵਾਰਦਾਤ ਨੂੰ ਇਲਜ਼ਾਮ ਦਿੱਤਾ ਆ ਜੀ ਆ ਸਾਰਾ ਪਿੰਡ ਆ ਜੀ ਮੇਰਾ ਨਗਰ ਜੇ ਉਹ ਚਾਰ ਰਿਸ਼ਤੇਦਾਰ ਆਣ ਕੇ ਜਿਹੜੀ ਵੀਡੀਓ ਲੌਂਡਿਆਂ ਨੂੰ ਇਨਸਾਫ ਚਾਹੀਦਾ ਮੇਰਾ ਬਪਿਓ ਮਰ ਗਿਆ ਸੀ ਉਹਨਾਂ ਨੇ ਮਾਰ ਦਿੱਤਾ ਆ ਤੇ ਮੈਨੂੰ ਅਜੇ ਉਹ ਮੈਨੂੰ ਇਨਸਾਫ ਨਹੀਂ ਮਿਲਿਆ ਉਹਨਾਂ ਨੂੰ ਇਨਸਾਫ ਮਿਲ ਗਿਆ ਜੀ ਗਵਾਹ ਕਰਤਾ ਗਵਾਹ ਕਰਕੇ ਬੰਦਾ ਥਾਣੇ ਲੈ ਹੁੰਦਾ ਹੁੰਦਾ ਜੇ ਪਹਿਲਾਂ ਇਹ ਗਵਾਹ ਜਿਹੜੇ ਆ ਅਲੀਗੇਸ਼ਨ ਲਾਈ ਜਾਂਦੇ ਆ ਗਲਤ ਆ ਇਹ ਇਹਨਾਂ ਤੇ ਬਣਦੀ ਕਾਰਵਾਈ ਜਿਹੜੀ ਆ ਭਜਨ ਸਿੰਘ ਤੇ ਆ ਇਹਨਾਂ ਨੂੰ ਗ੍ਰਫਤਾਰੀ ਪਾ ਗਏ ਇਹਨਾਂ ਨੂੰ ਕੋਰਚ ਪੇਸ਼ ਕੀਤਾ ਜਾਵੇ ਕਿੰਨੇ ਜਾਨਾ ਤੇ ਬੱਚਾ ਇਹ 4 ਜਾਨਾ ਤੇ ਜੀ ਅੱਛਾ ਕੋਈ ਗ੍ਰਫਤਾਰ ਨਹੀਂ ਹੋਈ ਅੱਜ ਤੱਕ ਕੋਈ ਨਹੀਂ ਅਬਨੀ ਅਜ ਪੂਰਾ 23 ਤਰੀਕ ਅਜ ਪੂਰਾ 1 ਮਹੀਨਾ ਹੋ ਗਿਆ ਜੀ ਕੋਈ ਗ੍ਰਫਤਾਰੀ ਨਹੀਂ ਉਹ ਗੱਡੀ ਤੇ ਬਕਾਇਦਾ ਮੇਰੇ ਕੋਲ ਫੋਟੋ ਆ ਉਹ ਗੱਡੀ ਪਹਿਲਾਂ ਮੈਂ ਬਰਾਮਦ ਕਰਾਈ ਆ ਗੱਡੀ ਫੜ ਕੇ ਇਹਨਾਂ ਥਾਣੇ ਵਾਲਿਆਂ ਨੇ ਛੱਡ ਦਿੱਤੀ ਆ ਉਸ ਤੋਂ ਬਾਅਦ ਫੇਰ ਕੋਈ ਵੀ ਅੱਜ ਤੱਕ ਕੋਈ ਫੇ ਪਿੰਡ ਜਾ ਕੇ ਇਹਨਾਂ ਨੇ ਮਤਲਬ ਰੇਡ ਨਹੀਂ ਕੀਤੀ ਹੈ ਕਿ ਉਹ ਬੰਦਿਆਂ ਤੇ ਹਰ ਚੱਕੇ ਕੇ ਪਲੇ ਤੋਰੇ ਫਿਰਨਦੇ ਆ ਸਾਨੂੰ ਉਹਨਾਂ ਤੋਂ ਜਾਣ ਤੋਂ ਤੁਮਕੀਆਂ ਵੀ ਆਉਂਦੀਆਂ ਕਿ ਸਾਡਾ ਤੁਸੀਂ ਕੀ ਕਰ ਲਿਆ ਹਾਂਜੀ ਤੇ ਜੇ ਅੱਜ پولیس ਨੂੰ پولیس ਨੇ ਨਹੀਂ ਇਹ ਬੰਦੇ ਦਾ ਕੰਮ ਜਿਹੜਾ ਪੁਲਿਸ ਦਾ ਕੰਮ ਹੀ ਪ੍ਰਸ਼ਾਸਨ ਦਾ ਕੰਮ ਹੀ ਉਹ ਅਸੀਂ ਖੁਦ ਕੀਤਾ ਤੇ ਸਾਨੂੰ ਆ ਗੱਡੀ ਆ ਕੱਢਿਆ ਹੈ ਬੰਦਾ ਗਵਾਹ ਕਰਕੇ ਲੈ ਕੇ ਆਏ ਜੀ ਜੇ ਸਾਡੇ ਕੱਲ ਨੂੰ ਹੋਰ ਕੇ ਜੀ ਦਾ ਮੇਰੇ ਬੱਚੇ ਨੇ ਪਰਿਵਾਰ ਹੈ ਜੇ ਕਿਸੇ ਦਾ ਹੋਰ ਜੀ ਦਾ ਨੁਕਸਾਨ ਕਰ ਦੇਣਗੇ ਤੇ ਮੈਂ ਦੱਸੋ ਕੀ ਕਰਾਂਗਾ ਇਹ ਜਿਹੜਾ ਕੰਮ ਪ੍ਰਸ਼ਾਸਨ ਦਾ ਕਰਦਾ ਉਹ ਮੈਂ ਖੁਦ ਕਰਦਾ ਫਿਰਨਦੇ ਆ ਜੀ ਮੈਂ ਮੌਕੇ ਤੇ ਅੰਦਰ ਆ ਜੀ ਉਹਨੂੰ ਫੜਾਇਆ ਅਸੀਂ ਲਿਆ ਕੇ ਗੱਡੀ ਬਰਾਮਦ ਕਰਤੀ ਆ ਜੀ ਉਹਦੀ ਰੈਸਟ ਪੈਣੀ ਚਾਹੀਦੀ ਐ ਹਾਂ ਨਹੀਂ ਇਹੋ ਸਰਕਾਰ ਕੋਲ ਤੇ ਪ੍ਰਸ਼ਾਸਨ ਕੋਲ ਇਹ ਮੰਗ ਚਾਉਂਦੇ ਜੀ ਬਸ ਬਾਕੀ ਜਿਹੜੇ ਬੰਦੇ ਆ ਇਹਦੀ ਰੈਸਟ ਪਾ ਕੇ ਬੰਦੇ ਦੂਜਿਆਂ ਦੀ ਵੀ ਰੈਸਟ ਜਲਦੀ ਤੋਂ ਜਲਦੀ ਪਾਵੇ ਤੇ ਜੀ ਸਾਡੇ ਕੋਲ ਇੱਕ ਮਕਦਮਾ ਦਰਜ ਹੈ ਜੀ ਮਕਦਮਾ ਨੰਬਰ 41/25 ਥਾਣਾ ਫਤੇਗੜ ਚੂੜੀਆਂ ਜੋ ਕਿ ਜੋਗਾ ਸਿੰਘ ਪੁੱਤਰ ਰਤਨ ਸਿੰਘ ਦੇ ਬਿਆਨਾਂ ਤੇ ਦਰਜਾ ਇਸ ਇਸ ਵਕੂਏ ਦੇ ਵਿੱਚ ਰਤਨ ਸਿੰਘ ਪੁੱਤਰ ਅਛਰ ਸਿੰਘ ਜੋ ਕਿ ਜੋਗਾ ਸਿੰਘ ਦੇ ਪਿਤਾ ਜੀ ਨੇ ਉਹਨਾਂ ਦੀ ਡੈਥ ਹੋਈ ਸੀ ਤੇ ਉਹਨਾਂ ਨੇ ਇਸ ਵਦੀੜਾ ਵਾ ਉਹਨਾਂ ਦਾ ਕਤਲ ਹੋਣ ਸਬੰਧੀ ਮੁਕਤਵਾ ਦਰਜ ਕਰਾਇਆ ਸੀ ਜੋ ਤਫਤੀਸ਼ ਦਰਾਨ ਉਹਨਾਂ ਵੱਲੋਂ ਜੋ ਦੋਸ਼ ਲਗਾਏ ਸਨ ਉਹਨਾਂ ਬਾਰੇ ਡੂੰਘਾਈ ਨਾਲ ਤਫਤੀਸ਼ ਕੀਤੀ ਜਾਂਦੀ ਰਹੀ ਆ ਤੇ ਜੋ ਹੁਣ ਤੱਕ ਕੋਈ ਠੋਸ ਤੱਥ ਸਾਡੀ ਫਾਈਲ ਤੇ ਨਹੀਂ ਆਏ ਸਨ ਤੇ ਇਸ ਤੋਂ ਇਲਾਵਾ ਜੋਗਾ ਸਿੰਘ ਪਾਰਟੀ ਵੱਲੋਂ ਸੀਨੀਅਰ ਅਸરા ਦੇ ਪੇਸ਼ ਹੋ ਕੇ ਜਿਹੜੀ ਮਕਦਮੇ ਦੀ ਤਫਤੀਸ਼ ਇਸੇ ਹੋਰ ਸੀਨੀਅਰ ਅਫਸਰ ਨੂੰ ਕਰਾਉਣ ਬਾਰੇ ਜਿਹੜੀ ਆ ਦਰਖਾਸਤ ਦਿੱਤੀ ਆ ਤੇ ਇਸ ਦੀ ਜਿਹੜੀ ਇਨਵੈਸਟੀਗੇਸ਼ਨ ਸੀਨੀਅਰ ਅਫਸਰਾਂ ਨੂੰ ਮਾਰਕ ਹੋ ਚੁੱਕੀ ਆ ਤੇ ਹੁਣ ਤੱਕ ਦੀ ਤਫ਼ਤੀਸ਼ ਦੇ ਵਿੱਚ ਜਿਹੜੇ ਆ ਹਰਪ੍ਰੀਤ ਸਿੰਘ ਤੇ ਪਾਰਟੀ ਦੇ ਖਿਲਾਫ ਦੋਸ਼ ਸਾਬਤ ਨਾ ਹੋਣ ਕਰਕੇ ਉਹਨਾਂ ਦੀ ਜਿਹੜੀ ਗ੍ਰਿਫਤਾਰੀ ਨਹੀਂ ਕੀਤੀ ਗਈ ਉਹਦੇ ਬਾਰੇ ਦੇਖੋ ਜੀ ਐਸ ਪਰ ਲਾ ਜੋ ਵੀ ਹੈ ਸਬੰਧਤ ਥਾਣੇ ਨੂੰ ਸੂਚਿਤ ਕੀਤਾ ਜਾਵੇਗਾ ਤੇ ਕਾਨੂੰਨ ਮੁਤਾਬਕ ਬੰਦੀ ਕਾਰਵਾਈ ਜਿਹੜੀ ਆ ਉਹ ਸਬੰਧਤ ਥਾਣੇ ਵੱਲੋਂ ਕੀਤੀ ਜਾਵੇਗੀ ਸਰ ਜਿੰਨਾਂ ਦੇ ਵੜ ਕੇ ਆਉਂਦਾ ਉਹਨਾਂ ਨੂੰ ਦੋਸ਼ੀ ਆਗੇ ਕੋਈ ਕੋਈ ਕਾਰਵਾਈ ਨਹੀਂ ਕੀਤੀ ਇਸ ਤਰ੍ਹਾਂ ਕਿ ਆਪ ਫੜ ਕੇ ਇਹ ਦੂਸਰਾ ਕੰਮ ਕੀਤਾ ਨਹੀਂ ਤਾਂ ਇਦਾਂ ਜੀ ਦੇਖੋ ਉਹਨਾਂ ਦੇ ਖਿਲਾਫ ਜੋ ਅਲੀਗੇਸ਼ਨ ਲੱਗੇ ਨੇ ਕਤਲ ਕਰਨ ਦੇ ਉਹ ਇੰਨੇ ਤੱਕ ਸਿੱਧ ਨਹੀਂ ਹੋਏ ਸਾਬਤ ਨਹੀਂ ਹੋਏ ਜਿੰਨੇ ਦਿਨ ਫਾਈਲ ਤੇ ਫੂਲ ਸਫੈਕਟ ਨਾ ਹੋਣ ਉਨੀ ਦੇਰ ਤੱਕ ਜਿਹੜਾ ਕਿਸੇ ਦੀ ਗ੍ਰਿਫਤਾਰੀ ਨਹੀਂ ਕੀਤੀ ਜਾ ਸਕਦੀ ਇਸ ਤੋਂ ਇਲਾਵਾ ਜਿਹੜੇ ਮੁੱਢਲੇ ਤੱਥ ਜਿਹੜੇ ਆ ਇਹ ਐਕਸੀਡੈਂਟ ਸੰਬੰਧਿਤ ਸਾਹਮਣੇ ਆਏ ਸੀ ਮੁੱਢਲੇ ਹਲਾਤਾਂ ਜੋ ਇਹੀ ਸਾਨੂੰ ਇਨਫੋਰਮੇਸ਼ਨ ਆਈ ਸੀ ਕਿ ਰਤਨ ਸਿੰਘ ਦੀ ਜਿਹੜੀ ਐਕਸੀਡੈਂਟ ਦਰਾਂ ਮੌਤ ਹੋਇਆ ਲੇਟਰ ਆ ਉਹਨਾਂ ਨੂੰ ਜਿਹੜਾ ਜਿਹੜਾ ਬਿਆਨ ਦਿੱਤਾ ਗਿਆ ਉਹਦੇ ਵਿੱਚ ਇਹਨਾਂ ਨੇ ਆਪਣਾ ਰਤਨ ਸਿੰਘ ਦਾ ਕਤਲ ਹੋਣ ਬਾਰੇ ਜ਼ਿਕਰ ਕੀਤਾ ਸੀ ਪਰ ਉਹ ਚੀਜ਼ਾਂ ਜਿਹੜੀਆਂ ਵਾ ਉਹ ਫੈਕਟਰ ਜਿਹੜੇ ਮੈਚ ਨਹੀਂ ਕਰਦੇ ਉਸ ਕੋਈ ਐਵਿਡੈਂਸ ਨਹੀਂ ਹੈਗੀ ਤੇ ਡੂੰਘਾਈ ਨਾਲ ਜਿਹੜੀ ਹੈ ਇਨਵੈਸਟੀਗੇਸ਼ਨ ਸਾਡੇ ਵੱਲੋਂ ਕੀਤੀ ਜਾਂਦੀ ਰਹੀ ਹੈ ਤੇ ਹੁਣ ਸੀਨੀਅਰ ਅਫਸਰਾਂ ਨੂੰ ਮਾਰਕਾ ਉਹਨਾਂ ਵੱਲੋਂ ਜਿਹੜੀ ਇਹਦੀ ਜੋ ਵੀ ਹੈ ਅਸਪਰ ਮੈਰੀਟ ਇਨਵੈਸਟੀਗੇਸ਼ਨ ਕੀਤੀ ਜਾਵੇਗੀ